ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਸਾਜਨ।
ਕਿੱਥੇ ਰਹਿੰਦੇ ਹੋ?
ਮੈਂ ਥਾਣੇ ਦੇ ਬਿਲਕੁਲ ਸਾਹਮਣੇ ਗਲੀ 'ਚ।
ਤੇ ਅੱਜ ਕਿਹੜੀ ਗੱਲੋਂ ਝਗੜਾ ਹੋਇਆ ਤੇ ਕਿਹਦੇ ਨਾਲ ਹੋਇਆ?
ਅਭੀ ਹੈਗਾ ਮੁੰਡਾ, ਉੱਥੇ ਰਹਿੰਦਾ ਵਾ DSP ਦੀ ਕੋਠੀ ਲਾਗੇ। ਆਦਾ ਰਾਤੀ ਮੈਨੂੰ ਫੋਨ ਆਇਆ ਅਤੇ ਫੋਨ ਵੀ ਕਿਸੇ ਦਾ ਸੀ, ਉਹਦੇ ਫੋਨ 'ਤੇ ਫੋਨ ਆਇਆ ਵਾ ਅਤੇ ਮੈਨੂੰ ਉਹਨੇ ਗਾਲਾਂ ਕੱਢਣ ਲੱਗ ਪਿਆ ਵਾ। ਅਤੇ ਮੈਂ ਕਿਹਾ ਵੀ ਭਾਅ ਜੀ, ਮੈਂ ਤੁਹਾਡੀ ਇੰਨੀ ਇੱਜ਼ਤ ਕਰਦਾ ਵਾਂ, ਤੁਹਾਨੂੰ ਭਾਅ ਜੀ ਭਾਅ ਜੀ ਕਹਿੰਦਾ ਵਾਂ, ਤੁਸੀਂ ਮੈਨੂੰ ਗਾਲਾਂ ਕਿਉਂ ਕੱਢੀ ਜਾ ਰਹੇ ਹੋ? ਅੰਨੇ ਹੋਰੇ ਸ਼ਰਾਬ ਪੀਤੀ ਦੀ ਸੀ, ਇੱਦਾਂ ਦੇ ਘਰ ਦੇ ਲਾਗੇ ਫੰਕਸ਼ਨ ਵੀ ਹੈਗਾ ਸੀ। ਅਤੇ ਅੱਗੇ ਵੀ ਇੱਕ ਦੋ ਵਾਰੀ ਮੇਰੇ ਨਾਲ ਓਵਰ ਬੋਲਿਆ ਵਾ, ਪਰ ਆਪਾਂ ਹਾਸੇ 'ਚ ਪਾ ਦਿੰਦੇ ਗੱਲ, ਕਿਉਂਕਿ ਆਪਾਂ ਮਾੜੇ ਬੰਦੇ ਹਾਂ, ਆਪਾਂ ਲੜਨਾ ਚਾਹੁੰਦੇ ਹੀ ਨਹੀਂ ਕਿਸੇ ਨਾਲ, ਨਾ ਹੀ ਆਪਾਂ ਕਹਿੰਦੇ ਕਿ ਸਾਡੀ ਲੜਾਈ ਹੋਏ, ਕਿਉਂਕਿ ਸਾਡੇ ਘਰ ਦੇ ਮਾੜੇ ਆ। ਅਤੇ ਅੰਨੇ ਹੁਣ ਸਵੇਰੇ ਰਾਤੀ ਇਹਨੇ ਮੈਨੂੰ ਗਾਲਾਂ ਕੱਢੀਆਂ, ਮੈਂ ਗੱਲ ਭੁੱਲ ਗਿਆ ਦਾ ਸੀ, ਮੈਨੂੰ ਚੇਤਾ। ਮੈਂ ਕਿਹਾ ਛੱਡ ਪਰਾਂ, ਮੁਹੱਲੇ 'ਚ ਰਹਿਣਾ ਵਾ ਅਤੇ ਫੇਰ ਹੋ ਜਾਏਗੀ ਸੁਲ੍ਹਾ ਸਲਾਈ, ਮਾੜੀਆਂ ਮੋਟੀਆਂ ਗਾਲਾਂ ਮਟੋਲਾਂ ਹੁੰਦੀਆਂ ਰਹਿੰਦੀਆਂ ਵਾ। ਅਤੇ ਆਉਂਦਿਆਂ ਹੀ ਅੰਨੇ ਮੇਰੇ ਕੜਾ ਮਾਰਤਾ, ਆਉਂਦਿਆਂ ਹੀ ਮੇਰੇ ਹੱਥੀਂ ਪੈ ਗਿਆ ਵਾ। ਕੋਈ ਗੱਲਬਾਤ ਨਹੀਂ ਹੋਈ, ਮੈਂ ਖਲੋਤਾ ਦਾ ਸੀ, ਆਉਂਦਿਆਂ ਹੀ ਮੇਰੇ ਹੱਥੀਂ ਪੈ ਗਿਆ ਵਾ, ਮੇਰੇ ਕੜਾ ਮਾਰਤਾ, ਆਉਂਦਿਆਂ ਮੇਰੇ ਨਾਲ ਘੁੱਲਣ ਲੱਗ ਪਿਆ ਵਾ। ਬਸ ਆਹੀ ਗੱਲ ਜੀ।
ਉਹਦੀ ਮਾਂ ਤੇ ਉਹ ਕਹਿੰਦੇ ਆ ਕਿ ਉਹ ਪ੍ਰਸ਼ਾਦ ਲੈ ਕੇ ਆ ਰਿਹਾ ਸੀ ਤੇ ਤੇਰੇ ਵੱਲੋਂ ਵੀ ਉਹ ਮਿਲਿਆ, ਉਹਨੇ ਜ਼ਬਰਦਸਤੀ ਖਿਲਾਰ ਕੇ ਤੇ ਇਹਦਾ ਸਿਰ।
ਕੋਈ ਨਹੀਂ ਭਾਜੀ, ਆ ਸਿੱਧਾ ਮੇਰੇ ਵੱਲ ਆਇਆ ਵਾ।
ਉਹ ਕਹਿੰਦੇ ਜੀ ਨਸ਼ਾ ਵੀ ਵੇਚਦਾ।
ਮਹੱਲੇ ਕਰਿਆਨੇ ਦੀ ਦੁਕਾਨ ਏ, ਉਹ ਵੀਡੀਓ ਬਣੀ ਦੀ ਹੋਣੀ ਉੱਥੇ। ਆ ਸਿੱਧਾ ਮੇਰੇ ਕੋਲ ਆਇਆ ਵਾ, ਮੈਂ ਉਹਨੂੰ ਕੁਛ ਨਹੀਂ ਕਿਹਾ, ਆ ਮੇਰੇ ਕੋਲ ਆਇਆ ਲੜਨ।
ਉਹ ਕਹਿੰਦੇ ਨਸ਼ਾ ਵੇਚਦਾ।
ਕੋਈ ਨਸ਼ਾ ਨਹੀਂ ਵੇਚਦਾ। ਮੇਰੇ ਘਰ ਦੀ ਤਲਾਸ਼ੀ ਲੈ ਸਕਦੇ, ਮੇਰੀ ਲੈ ਸਕਦੇ ਹੋ। ਮੇਰੇ ਕੋਲ 1 ਰੁਪਈਆ ਨਹੀਂ ਹੈਗਾ। ਮੈਂ ਲੋਕਾਂ ਦੇ 10-10 ਹਜ਼ਾਰ ਰੁਪਈਆ ਵਿਆਜੀ ਪੈਸੇ ਦੇਣੇ ਆ, ਉਹ ਮੈਨੂੰ ਰੋਜ਼ ਹੀ ਤੰਗ ਕਰਦੇ ਆ।
ਉਹ ਕਹਿੰਦੇ ਵੀ ਸਾਡਾ ਫੋਨ ਵੀ ਥੋੜ੍ਹੇ ਦਿਨ ਪਹਿਲਾਂ ਚੁੱਕ ਕੇ ਲੈ ਗਏ।
ਕੋਈ ਫੋਨ ਨਹੀਂ ਚੁੱਕਿਆ ਮਾਰੇ ਸਬੂਤ, ਫੋਨ ਚੁੱਕੇ ਦਾ ਸਬੂਤ ਵੀ ਹੁੰਦਾ ਹੀ ਹੈ, ਠੀਕ ਹੈ ਨਾ।
ਲੜਾਈ ਹੈ ਕਿਸ ਗੱਲ ਦੀ ਹੈ?
ਲੜਾਈ ਐਵੇਂ ਹੀ ਆ, ਸ਼ਰਾਬ ਪੀ ਕੇ ਓਵਰਲੋਡ ਹੋ ਜਾਂਦਾ ਵਾ। ਆਦੇ ਘਰਦਿਆਂ ਨੂੰ ਵੀ ਪਤਾ ਸ਼ਰਾਬ ਪੀ ਕੇ ਗੰਦੀ ਪਾਉਂਦਾ ਵਾ। ਇਹਨੇ ਗੱਡੀ ਆਪਣੀ ਕਈ ਵਾਰ ਮਾਰੀ ਹੈ, ਕਈ ਵਾਰ ਇਹਨੇ ਖੱਡਾਂ 'ਚ ਸੁੱਟੀ ਹੈ ਗੱਡੀ, ਠੀਕ ਹੈ ਨਾ।
ਕੀ ਨਾਮ ਹੈ ਜੀ?
ਅਭਿਸ਼ੇਕ ਨਾਮ ਹੈ ਜੀ।
ਅਭਿਸ਼ੇਕ, ਕੀ ਹੋਇਆ?
ਸਰ, ਇਹ ਸਾਡੇ ਏਰੀਏ 'ਚ ਨਸ਼ਾ ਵੇਚਦੇ ਨੇ ਅਤੇ ਮੇਰੇ ਨਾਲ ਕੱਲ੍ਹ ਰਾਤ ਦੇ ਗਾਲੋ ਗਾਲੀ ਹੋਏ ਨੇ। ਇਹਨਾਂ ਨੂੰ ਮੈਂ ਕਿਹਾ ਤੁਸੀਂ ਨਸ਼ਾ ਵੇਚੋਗੇ ਤਾਂ ਮੈਂ ਤੁਹਾਨੂੰ ਚੁਕਵਾਵਾਂਗਾ, ਅਤੇ ਬਸ ਉਹੀ ਗੱਲੋਂ ਇਹਨਾਂ ਨੇ ਬਦਮਾਸ਼ੀ ਕੀਤੀ ਹੈ ਪੂਰੀ ਅਤੇ ਮੇਰੇ ਨਾਲ ਇਹ ਸਵੇਰੇ ਅੱਜ ਲੜੇ ਨੇ। ਅਤੇ ਲੜਾਈ ਇਸੇ ਗੱਲ ਦੀ ਹੈ, ਥੋੜ੍ਹੇ ਦਿਨ ਪਹਿਲਾਂ ਇਹ ਮੇਰੀ ਦੁਕਾਨ 'ਤੇ ਵੀ ਆਏ ਸੀ।
ਲੜਾਈ ਕਿਸ ਗੱਲ ਦੀ?
ਇਹਨਾਂ ਨੇ ਮੇਰੀ ਦੁਕਾਨ ਤੋਂ ਫੋਨ ਚੁੱਕ ਲਿਆ ਸੀ। ਫੋਨ ਚੁੱਕ ਲਿਆ ਅਤੇ ਰਾਤੀ ਇਹਨੂੰ ਮੈਂ ਜਦੋਂ ਪੁੱਛਿਆ ਤਾਂ ਅੱਗੋਂ ਇਹ ਮੇਰੇ ਨਾਲ ਹੀ ਲੜ ਪਏ ਇਸੇ ਗੱਲੋਂ ਹੀ। ਅਤੇ ਅੱਜ ਸਵੇਰੇ ਮੇਰੇ ਨਾਲ ਇਹ ਹੱਥੋਂ ਪਾਈ ਹੋ ਗਿਆ। ਮੈਨੂੰ ਰਾਹ 'ਚ ਮਿਲਿਆ ਅਤੇ ਉੱਥੇ ਮੇਰੇ ਨਾਲ ਹੱਥੋਂ ਪਾਈ ਹੋ ਗਿਆ, ਗਾਲੋ ਗਾਲੀ ਹੋ ਗਿਆ।
ਜਦ ਕਿ ਉਸ ਦਾ ਕਹਿਣਾ ਕਿ ਤੁਸੀਂ ਸ਼ਰਾਬ ਰਾਤੀ ਜ਼ਿਆਦਾ ਪੀਤੀ ਸੀ, ਫੋਨ ਕਰਕੇ ਉਹਨੂੰ ਗਾਲਾਂ।
ਮੈਂ ਸ਼ਰਾਬ ਪੀਤੀ ਦੀ ਸੀ? ਸ਼ਰਾਬ ਮੇਰਾ ਟੈਸਟ ਕਰਾ ਲਿੱਤਾ ਜਾਏ, ਜੇ ਸ਼ਰਾਬ ਆ ਜੇ ਤਾਂ ਮੈਂ ਕਹਾਂਗਾ ਮੈਂ ਪੀਤੀ ਦੀ ਸੀ। ਮੇਰੇ ਮੁਹੱਲੇ 'ਚ ਪੂਰੇ ਗਵਾਹ ਨੇ, ਜਿਹੜਾ ਪੂਰਾ ਮੁਹੱਲਾ ਗਵਾਹ ਦੇਗਾ ਕਿ ਇਹ ਬੰਦੇ ਕਿੱਦਾਂ ਦੇ ਨੇ ਅਤੇ ਮੈਂ ਕਿੱਦਾਂ ਦਾ ਵਾਂ।
ਤੁਸੀਂ ਉੱਥੋਂ ਏਰੀਏ 'ਚ ਆ ਕੇ ਪੁੱਛ ਲਿੱਤਾ ਜਾਵੇ ਕਿ ਮੈਂ ਕਿੱਦਾਂ ਦਾ ਵਾਂ।
ਸਰ, ਇਹ ਤੇ ਮਨੀ ਮਹੇਸ਼ ਚੱਲਿਆ ਸੀ।
ਅੱਜ ਹੋਇਆ ਕੀ ਐਗਜ਼ੈਕਟ?
ਅੱਜ ਸਰ ਇਹਨੂੰ ਮੈਂ ਕੱਲ੍ਹ ਰਾਤ ਵੱਲੋਂ ਬਸ ਇਹਨੂੰ ਮੈਂ ਪੁੱਛਿਆ ਵਾ ਤੇ ਅੱਗੋਂ ਮੇਰੇ ਨਾਲ ਹੱਥੋਂ ਪਾਈ ਹੋ ਗਿਆ ਜੀ। ਉਸ ਤੋਂ ਬਾਅਦ ਇਹਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ। ਇਹਨੇ ਮੇਰੇ ਸਿਰ 'ਤੇ ਉਹ ਜੇਬ 'ਚੋਂ ਕੁਛ ਕੱਢਿਆ ਵਾ ਤੇ ਉਹ ਮੇਰੇ ਸਿਰ 'ਤੇ ਮਾਰਿਆ ਵਾ।
ਤੇ ਤੁਸੀਂ ਵੀ ਮਾਰਿਆ ਫਿਰ ਉਹਦੇ?
ਮੈਂ ਤਾਂ ਕੁਛ ਨਹੀਂ ਸੀ ਮੇਰੇ ਹੱਥ 'ਚ ਜੀ, ਮੇਰੇ ਹੱਥ 'ਚ ਤੇ ਕੁਛ ਨਹੀਂ।
ਬਲਵਿੰਦਰ ਜੀ, ਇੱਕ ਝਗੜਾ ਹੋਇਆ ਤੁਹਾਡੇ ਜੋਗੀਆਂ ਮਹੱਲੇ, ਕੀ ਹੋਇਆ?
ਹਾਂਜੀ, ਇਹ ਹੁਣੀ ਇਨਫੋਰਮੇਸ਼ਨ ਆਈ, ਝਗੜਾ ਹੋਇਆ ਵਾ ਯੁਗ ਵਿੱਚ ਦੋਵਾਂ ਪਾਰਟੀਆਂ ਦੇ ਆਪਸ ਵਿੱਚ ਸਿਰ ਸੱਟਾਂ ਲੱਗੀਆਂ ਵਾ ਤੇ ਦੋਵਾਂ ਪਾਰਟੀਆਂ ਹਸਪੀਟਲ ਗਈਆਂ ਵਾ। ਜੋ ਵੀ ਐਮਐਲਆਰ ਆਏਗੀ, ਜਿਸ ਤਰ੍ਹਾਂ ਦਾ ਉਹਨਾਂ ਦਾ ਮੈਡੀਕਲ ਆਏਗਾ, ਵੈਰੀਫਾਈ ਕਰਕੇ ਉਹਨਾਂ ਦੇ ਖਿਲਾਫ ਜੋ ਵੀ ਕਿਸੇ ਬਣਦੀ ਕਾਰਵਾਈ ਕਰਾਂਗੇ।
ਧੰਨਵਾਦ।
ਸਾਡੇ ਕੋਲ ਦੋ ਪੇਸ਼ੈਂਟ ਆਏ ਨੇ, ਐਮਐਲਸੀ ਕੇਸ ਨੇ ਤੇ ਦੋਨੋਂ ਆਪੋਜੀਟ ਨੇ ਇੱਕ ਦੂਜੇ ਦੇ ਤੇ ਦੋਨਾਂ ਦੇ ਸੱਟਾਂ ਲੱਗੀਆਂ ਹੋਈਆਂ ਵਾ। ਅਸੀਂ ਉਹਨਾਂ ਨੂੰ ਦਾਖਲ ਕਰ ਲਿਆ ਤੇ ਉਹਨਾਂ ਦਾ ਟਰੀਟਮੈਂਟ ਚੱਲਦਾ ਪਿਆ ਹੈ।
ਮੈਡਮ, ਇਹਨਾਂ ਦਾ ਨਾਮ ਕੀ ਹੈ ਤੇ ਕਿੱਥੋਂ ਆਏ ਹੈ?
ਇੱਕ ਦਾ ਨਾਂ ਹੈਗਾ ਸਾਜਨ ਤੇ ਇੱਕ ਦਾ ਨਾਂ ਹੈਗਾ ਅਭਿਸ਼ੇਕ।
ਕੇਸ ਕੀ ਹੈ? ਇਹਨਾਂ ਦੇ ਕਿੰਨਾ ਕੁ ਸੱਟਾਂ ਲੱਗੀਆਂ ਹੈ? ਕਿੱਥੋਂ ਆਏ ਆ?
ਦੇਖੋ, ਅਜੇ ਆਪਾਂ ਉਹਨਾਂ ਦਾ ਟਰੀਟਮੈਂਟ ਕਰਦੇ ਪਏ ਹਾਂ, ਬਾਕੀ ਬਾਅਦ ਵਿੱਚ ਦੱਸਾਂਗੇ ਕਿ ਕੀ ਹੈ ਕੀ ਨਹੀਂ। ਐਮਐਲਸੀ ਕੇਸ ਸਕਦੇ ਹੈਗੇ, ਬਟ ਉਹਨਾਂ ਨੂੰ ਟਰੀਟਮੈਂਟ ਸ਼ੁਰੂ ਕਰ ਦਿੱਤਾ, ਉਹਨਾਂ ਦਾ ਟਰੀਟਮੈਂਟ ਚੱਲਦਾ ਪਿਆ ਆ। ਸਟੇਬਲ ਨੇ ਪੇਸ਼ੈਂਟ, ਦੋਨੋਂ ਸਟੇਬਲ ਨੇ। ਬਾਕੀ ਉਹਨਾਂ ਦਾ ਐਮਐਲਸੀ ਵਗੈਰਾ ਜੋ ਪਰਚਾ ਹੈਗਾ ਉਹ ਕੱਟਿਆ ਜਾਏਗਾ ਉਹਨਾਂ ਦਾ।